ਫਾਰਮ ਦੀਆਂ ਦੋਨੇ।
ਠੀਕ ਆ। ਇੱਕ ਬਈ ਬਹੁਤੇ ਭਰਾ ਕਹਿੰਦੇ ਜੇ ਅਸੀਂ ਵੀ ਕੋਈ ਸੀਮਨ ਸੂਮਨ ਨਹੀਂ ਹੁੰਦਾ, ਐਵੇਂ ਮਾਰ ਦਿੰਦੇ, ਆਪਾਂ ਰਿਕਾਰਡ ਦੇਵਾਂਗੇ ਫੁੱਲ?
ਜਮਾ ਬਾਈ, ਆਪਾਂ ਫਾਰਮ ਵਾਲੇ ਤੋਂ ਸਾਰਾ ਕੁਝ ਬਾਇਓਡਾਟਾ ਲੈ ਕੇ ਦੇਵਾਂਗੇ।
ਠੀਕ ਆ, ਲੈ।
ਤੇ ਪਾਈਪਰ ਦੀ ਆ ਬਾਈ।
ABS ਦੇ ਪੈਪਰ ਸੀਮਨ ਦੀ 35 36 ਲੀਟਰ ਵਾਲੀ ਬੈੜ ਦੀ ਬੱਚੀ ਆ ਇਹ।
ਹਾਂ।
ਬੱਚੀ ਦੀ ਗਰੋਥ ਬਹੁਤ ਜ਼ਿਆਦਾ ਸੋਹਣੀ ਆ, ਚਮਕ ਚਮਕ ਕਰਮ ਵਾਲੀ ਦੀ ਫੁੱਲ ਆ। ਝੋਲੀ ਝੂਲੀ ਦੇਖੋ ਯਾਰ, ਕੱਲਾ ਕੱਲਾ ਥਣ ਆ, ਚਾਰ ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ। ਦੂਜੇ ਸੂਏ ਦਾ ਰਿਕਾਰਡ 20 ਕਿਲੋ ਦਾ।
ਹਾਂ, ਉਹ ਯਾਰ ਛੱਡ ਦਾਂਗੇ, 65 ਦੀ ਦੇ ਦਾਂਗੇ ਪੂਰੇ ਦੀ ਬਾਈ।
ਠੀਕ। ਸਤਿ ਸ੍ਰੀ ਅਕਾਲ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਆਪਾਂ ਪਿੰਡ ਬੁਰਜ ਢਲਵਾਂ, ਜ਼ਿਲ੍ਹਾ ਨੂੰ ਪੈ ਜਾਂਦਾ ਮਾਨਸਾ। ਸੋ ਜਿਹੜੇ ਵੀ ਵੀਰ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸੋ ਜਾਣਕਾਰੀ ਸਾਰੀ ਜਿਹੜੀ ਦੀ ਆਪਾਂ ਬਾਈ ਤੋਂ ਲਵਾਂਗੇ। ਤਿੰਨ ਨਗ ਵਿਕਾਊ ਆ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਂ ਜੱਸੀ ਬਾਈ, ਪਿੰਡ ਬੁਰਜ ਢਲਵਾਂ, ਜ਼ਿਲ੍ਹਾ ਮਾਨਸਾ।
ਠੀਕ, ਜ਼ਿਲ੍ਹਾ ਮਾਨਸਾ। ਨੇੜੇ ਦੇ ਪਿੰਡ ਬਾਈ ਆਪਣੇ?
ਆਪਣੇ ਉੱਭਾ ਪੀਰਕੋਟ ਬਾਈ, ਜੋਗਾ ਰੱਲਾ ਇੱਧਰ ਰਹਿ ਜਾਂਦਾ।
ਠੀਕ ਆ। ਇਹ ਨਾਲ ਦੇ ਪਿੰਡ ਆ ਬਾਈ।
ਹਾਂ।
ਤੇ ਤਿੰਨ ਨਗ ਵਿਕਾਊ ਆ ਬਾਈ ਆਪਣੇ ਕੋਲ?
ਹਾਂ ਬਾਈ, ਤਿੰਨ ਆਪਣੇ ਕੋਲ ਅੱਜ।
ਠੀਕ ਆ। ਇੱਕ ਗੱਭਣ ਵਹਿੜ ਆ ਇਹ, ਦੋ ਵੱਛੀਆਂ ਬਾਈ ਹੈਂ।
ਹਾਂ, ਦੋ ਵੱਛੀਆਂ ਬਾਈ। ਹਾਂ।
ਠੀਕ ਆ, ਪਹਿਲਾਂ ਇਹ ਤੋਂ ਹੀ ਸ਼ੁਰੂ ਕਰ ਲਈਏ।
ਹਾਂ, ਇੱਦਾਂ ਹੀ ਕਰ ਲੈਂਦੇ ਬਾਈ।
ਠੀਕ ਆ, ਕੀ ਡਿਟੇਲ ਆ ਬਾਈ ਇਹਦੀ ਵਹਿੜ ਦੀ?
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ ਵਹਿੜ ਨੇ ਇਸ ਵਾਰ ਸੂਣਾ।
ਸੂਣਾ, ਹਾਂ।
ਠੀਕ ਆ।
ਦੂਜੇ ਸੂਏ ਨੇ 20 ਕਿਲੋ ਦੁੱਧ ਦਿੱਤਾ ਬਾਈ।
ਦੂਜੇ ਸੂਏ ਦਾ ਰਿਕਾਰਡ 20 ਕਿਲੋ ਦਾ।
ਹਾਂ, 10 ਦਿਨ ਰਹਿੰਦੇ ਹੁਣ ਬਾਈ ਇਹਦੇ।
ਠੀਕ ਆ, 10 ਦਿਨ ਸੂਣ ਦੇ ਬਾਕੀ ਆ।
ਹਾਂ।
ਲੈ ਤੋਰ ਦੇ ਮਾੜੀ ਜੀ ਇੱਕ ਵਾਰੀ, ਤੁਰਦੀ ਤੇ ਨਿਗਾਹ ਮਾਰ ਲਿਓ, ਤੋਰਾ ਤੂਰਾ ਕਰ ਲਓ ਚੈੱਕ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਕਰਮ ਵਾਲੀ ਦਾ ਤੇ ਪਲੀ ਪੁਲੀ ਵੀ ਬਹੁਤ ਆ ਬਾਈ ਦੇਖੋ। ਤੇ ਹਵਾਨਾ ਹਵੂਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਦਿਨ ਹਾਲੇ ਸੂਣ ਦੇ ਬਾਕੀ ਆ। ਦੇਖੋ ਹਵਾਨਾ ਜਿਹੜਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ ਤੇ ਗੈਪ ਗੂਪ ਵੀ ਸੋਹਣਾ ਥਣਾਂ ਦਾ। ਦੇਖੋ ਬਿਲਕੁਲ ਸਾਫ਼ ਹਵਾਨਾ ਤੇ
ਵੱਡੀ ਬੁੱਢੀ ਬਹੁਤ ਆ ਬਾਈ, ਕੱਦ ਕਾਠ ਵਾਲੀ ਆ।
ਹਾਂ, ਕੱਦ ਵਜਨ ਦੀ ਪੂਰੀ ਫੁੱਲ ਆ ਬਾਈ, ਛੋਟੀ ਨਹੀਂ ਹੈਗੀ ਵਹਿੜ, ਕੱਦ ਵਜਨ ਦੀ ਪੂਰੀ ਫੁੱਲ ਆ। ਦੇਖੋ ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਲੱਗਿਆ ਹੋਇਆ ਤੇ ਸੀਲ ਸਾਹੂ ਆ ਬਾਈ ਪੂਰੀ, ਹਨਾ?
ਹਾਂ ਬਾਈ, ਜਮਾ।
ਠੀਕ ਆ। ਦੁੱਧ ਕਿੰਨਾ ਕੱਢ ਦੂ ਬਾਈ ਇਸ ਵਾਰ ਇਹ?
ਦੁੱਧ ਐਤਕੀ ਬਈ 20 ਕੁ ਕਿਲੋ ਮੰਨ ਕੇ ਲੈ ਲੇ ਬੰਦਾ ਇਹ।
20 ਕਿਲੋ ਖੁੱਲਾ ਕੱਢ ਦੂਗੀ।
ਹਾਂ, ਜਮਾ ਖੁੱਲਾ।
ਠੀਕ ਆ। ਤੇ ਵੈਸੇ ਤਾਂ ਤੁਹਾਡੀ ਪਾਸ ਕਰੀ ਹੋਊ ਨਾ ਬਾਈ, ਸਾਫ ਆ ਪੂਰੀ?
ਹਾਂ ਬਾਈ, ਜਮਾ ਓਕੇ ਆ ਥਣਾ ਦੀ, ਜਮਾ ਓਕੇ ਬਾਈ।
ਠੀਕ ਆ। ਤੇ ਭਾਅ ਕੀ ਰੱਖਾਂਗੇ ਇਹਦਾ ਜਾਇਜ਼ ਆ?
ਭਾ ਬਾਈ ਬਸ ਜਮਾ ਜਾਇਜ਼ ਹੀ ਕਰਨਾ ਇਹਦਾ, 67,000 ਰੁਪਏ ਦੀ ਦੇ ਦਾਂਗੇ ਆਪਾਂ ਤਾਂ।
67,000 ਰੁਪਿਆ, ਮਾਨਦਾਨ ਹੋ ਜੂ ਵਿੱਚੋਂ।
ਹਾਂ, 2000 ਛੱਡ ਦਾਂਗੇ, 65 ਦੀ ਦੇ ਦਾਂਗੇ ਪੂਰੇ ਦੀ ਬਾਈ।
ਠੀਕ ਆ। ਇੱਕ ਆਪਣਾ ਫੋਨ ਨੰਬਰ ਬੋਲ ਦੇ ਬਾਈ।
7087209842 ਬਾਈ।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ, ਫੋਨ ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਅੱਗੇ ਆ ਗਈਆਂ ਦੋ ਵੱਛੀਆਂ, ਵੱਛੀਆਂ ਦੋਵੇਂ ਬਾਈ ਨੇ ਫਾਰਮ ਤੋਂ ਖਰੀਦੀਆਂ, ਡਿਟੇਲ ਆਪਾਂ ਪੂਰੀ ਪੁੱਛ ਲੈਂਦੇ ਇਹਨਾਂ ਦੀ। ਤੇ ਨੰਬਰ 1 ਤੇ ਜਿਹੜੀ ਵੱਛੀ ਤੁਸੀਂ ਦੇਖ ਰਹੇ ਹੋ ਬਾਈ, ਕਿੰਨੇ ਚਿਰ ਦੀ ਹੋ ਗਈ ਇਹ?
ਇਹ 8 ਮਹੀਨਿਆਂ ਦਾ ਬੱਚਾ ਬਾਈ ਇਹਦੇ।
8 ਮਹੀਨਿਆਂ ਦੀ ਬੱਚੀ ਹੈ।
ਹਾਂ,
ਤੇ ਕਿਹੜੇ ਸੀਮਨ ਦੀ ਦੱਸਿਆ ਜੀ ਬਾਈ?
ਇਹ ABS ਦੇ ਪਾਈਪਰ ਦੀ ਆ ਬਾਈ।
ABS ਦੇ ਪੈਪਰ ਸੀਮਨ ਦੀ, 8 ਮਹੀਨਿਆਂ ਦੀ।
ਹਾਂ, ਇਹਦੀ ਮਾਂ ਸਪਾਈਕ ਦੀ ਆ ਬਾਈ, ਉਹਨੇ 35-36 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਆ। 35 36 ਲੀਟਰ ਵਾਲੀ ਵਹਿੜ ਦੀ ਬੱਚੀ ਆ ਇਹ।
ਹਾਂ ਬਾਈ।
ਠੀਕ ਆ। ਤੇ ਫਾਰਮ 'ਚ ਹੀ ਖਰੀਦੀਆਂ ਬਾਈ ਆਪਾਂ ਨਾ?
ਹਾਂ, ਫਾਰਮ ਚੋਂ ਬਾਈ ਜਮਾ।
ਠੀਕ ਆ। ਤੇ 8 ਮਹੀਨਿਆਂ ਦੀ ਦੱਸਿਆ ਬਾਈ?
8 ਮਹੀਨਿਆਂ ਦੀ ਬਾਈ।
ਠੀਕ ਆ,
ਹਾਈਟ ਦੇਖ ਬਾਈ ਕਿੱਡੀ 8 ਮਹੀਨਿਆਂ ਦੀ ਬੱਚੀ ਦੀ।
ਮਤਲਬ 2-3 ਮਹੀਨੇ ਸਾਂਭ ਕੇ ਟੀਕਾ ਲੈ ਲਈ ਯਾਰ, ਹਨਾ?
ਹਾਂ, ਬਾਕੀ ਥਾਂ ਚਾਰ ਥਾਣਾ ਬਾਈ, ਕੱਲਾ ਕੱਲਾ ਥਾਣਾ।
ਤੇ ਗਰੋਥ 8 ਮਹੀਨਿਆਂ ਦੀ ਬਾਈ ਤੁਸੀਂ ਗਰੋਥ ਦੇਖ ਸਕਦੇ ਹੋ ਬੱਚੀ ਦੀ, ਗਰੋਥ ਬਹੁਤ ਜ਼ਿਆਦਾ ਸੋਹਣੀ ਆ, ਚਮਕ ਚਮਕ ਕਰਮ ਵਾਲੀ ਦੀ ਫੁੱਲ ਆ, ਪੂਰਾ ਸੋਹਣਾ ਪ੍ਰਿੰਟ ਆ। ਦੇਖੋ ਤੇ ਥੋੜਾ ਜਿਹਾ ਡਰਦੀਆਂ ਬਾਈ, ਫਾਰਮ 'ਚ ਖੁੱਲੀਆਂ ਰਹਿੰਦੀਆਂ ਕਰਕੇ। ਤੇ ਝੋਲੀ ਝੋਲੀ ਕਰਮ ਵਾਲੀ ਨੇ ਬਹੁਤ ਸੋਹਣੀ ਤਿਆਰ ਕਰੀ। ਖੜਾਈ ਵੀ ਮਾੜਾ ਜਿਹਾ ਬਚ ਕਰਕੇ ਦਿਖਾ ਦਈਏ। ਦੇਖੋ ਝੋਲੀ ਝੋਲੀ ਦੇਖੋ ਯਾਰ, ਕੱਲਾ ਕੱਲਾ ਥਣ ਆ, ਚਾਰੇ ਥਣ ਆ, ਕੋਈ ਫੋਟ ਸਾਂਗ ਨਹੀਂ ਬਾਈ। ਛੱਡ ਦੇ ਬਾਈ, ਛੱਡ ਦੇ। ਅੱਗੋਂ ਫੇਸ ਕੁਆਲਿਟੀ ਦੇਖ ਲਿਓ, ਬਹੁਤ ਜ਼ਿਆਦਾ ਸੋਹਣੀ ਫੇਸ ਕੁਆਲਿਟੀ ਆ। ਦੇਖੋ ਲੂਈ ਲਾਈ ਦੇਖੋ ਯਾਰ, ਪੂਰੀ ਚੌਂਕ ਵਾਲੀ ਲੂਈ ਆ ਤੇ ਫਾਰਮ ਵਾਲੀ ਵਹਿੜ ਆ। 8 ਮਹੀਨਿਆਂ ਦੀ ਵਹਿੜ ਆ, ਬਸ ਮਹੀਨੇ 2 ਮਹੀਨੇ ਤੱਕ ਬਈ ਜਿਹੜੀ ਟੀਕਾ ਲੈਣ ਦੇ ਬਿਲਕੁਲ ਯੋਗ ਆ, ਜੇ ਕੋਈ ਭਰਾ ਚੰਗੀ ਸੇਵਾ ਵਾਲਾ ਹੋਇਆ। ਤੇ ਰੇਟ ਇਹਦਾ ਕੀ ਰੱਖਾਂਗੇ ਜੱਸੀ ਜਾਇਜ਼ ਆ?
ਰੇਟ ਬਾਈ ਦੋਨਾਂ ਦਾ ਇਕੱਠਿਆਂ ਦਾ ਹੀ ਕਰ ਦਾਂਗੇ। ਇੱਕ ਆਹ ਹੈਗੀ।
ਠੀਕ ਆ। ਇਹਦਾ ਕੀ ਰਿਕਾਰਡ ਆ ਬਾਈ?
ਇਹ ਬਾਈ 7 ਮਹੀਨਿਆਂ ਦੀ ਆ।
7 ਮਹੀਨੇ ਉਮਰ ਹੋ ਗਈ।
ਹਾਂ, ਇਹ ਆਪ ਬਾਈ ਡੈਨਮਾਰਕ 40 120 ਦੀ ਆ।
ਡੈਨਮਾਰਕ 40 120 ਸੀਮਨ ਦੀ। ਇਹ ਬਾਈ
ਹਾਂ, ਇਹਦੀ ਮਾਂ ਦਾ ਵੀ ਦੁੱਧ ਵੀ 30 ਪਲੱਸ ਹੀ ਸੀ ਬਾਈ।
30 ਪਲੱਸ ਇਹਦੀ ਮਾਂ ਦਾ ਦੁੱਧ ਸੀ।
ਇੱਕੋ ਫਾਰਮ ਦੀਆਂ ਦੋਨੇ।
ਠੀਕ ਆ। ਇੱਕ ਬਈ ਬਹੁਤੇ ਭਰਾ ਕਹਿੰਦਾ ਜੱਸੀ ਵੀ ਕੋਈ ਸੀਮਨ ਸੂਮਨ ਨਹੀਂ ਹੁੰਦਾ, ਐਵੇਂ ਮਾਰ ਦਿੰਦੇ, ਆਪਾਂ ਰਿਕਾਰਡ ਦੇਵਾਂਗੇ ਫੁੱਲ?
ਜਮਾ ਬਾਈ, ਆਪਾਂ ਫਾਰਮ ਵਾਲੇ ਤੋਂ ਸਾਰਾ ਕੁਝ ਬਾਇਓਡਾਟਾ ਲੈ ਕੇ ਦੇਵਾਂਗੇ।
ਠੀਕ ਆ, ਲੈ ਵੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਹਾਂ,
ਜੇ ਕਿਸੇ ਭਰਾ ਨੂੰ ਕੋਈ ਸ਼ੰਕਾ ਹੋਈ ਤਾਂ ਜਿਹੜਾ ਪੂਰਾ ਫੁੱਲ ਬਾਇਓਡਾਟਾ ਜਿਹੜਾ ਫਾਰਮ 'ਚ ਆਪਾਂ ਲੈ ਕੇ ਵੱਛੀਆਂ ਦਾ ਦੇ ਸਕਦੇ ਆ।
ਇਹਦੇ ਵੀ ਬਾਈ ਥਣ ਲੇਵੇ ਦੇਖ ਬੱਚੇ
ਰਿਕਾਰਡ ਵਾਲੀਆਂ ਵੱਛੀਆਂ ਨੇ ਦੋਵੇਂ। ਤੇ ਬਾਕੀ ਯਾਰ ਬਾਕੀ ਦੇਖਦਾ ਆਣਾ ਵੱਛੀਆਂ ਦੇਖੋ, ਝੋਲੀ ਝੂਲੀ ਦੇਖੋ ਕਰਮ ਵਾਲੀ ਨੇ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ।
ਦੇ ਚਾਰ ਥਣ ਹੈ ਬਾਈ, ਨਾ ਕੋਈ ਖੋਟ ਸਾਂ
ਝੋਲੀ ਦੇਖੋ ਕਰਮ ਵਾਲੀ ਦੀ ਹੁਣੀ, ਹਜੇ ਸਾਰੀ 7 ਮਹੀਨੇ ਉਮਰ ਹੈ ਇਸ ਵੱਛੀ ਦੀ ਤੇ ਉਹ 8 ਮਹੀਨਿਆਂ ਦੀ ਆ। ਤੇ ਰੇਟ ਦੋਨਾਂ ਦਾ ਕੀ ਹੋ ਜਾਊ? ਫੇਸ ਫੂਸ ਕੁਆਲਿਟੀ ਦੇਖੋ, ਬਹੁਤ ਜ਼ਿਆਦਾ ਸੋਹਣੀ ਫੇਸ ਕੁਆਲਿਟੀ ਆ ਯਾਰ।
ਬਾਈ। ਰੇਟ ਜਮਾ ਜਾਇਜ਼ ਹੈਗਾ ਬਾਈ, 65,000 ਦੀਆਂ ਦੋਨੇ ਦੇ ਦਾਂਗੇ ਆਪਾਂ।
65,000 ਰੁਪਏ ਦੀਆਂ ਦੋਨੇ, ਵਿੱਚੋਂ ਮਾਣ ਤਾਣ ਨਹੀਂ ਹੋਊ?
ਹਾਂ ਹਾਂ, ਮਾਣ ਤਾਣ ਨਹੀਂ ਹੋਊ ਬਾਈ, ਬਾਹਲਾ ਵੱਡਾ ਕੰਮ ਨਹੀਂ ਹੋਣਾ।
ਠੀਕ ਆ। ਫੋਨ।